ਹੂੰ ਠੀਕ ਹੈ।
ਕ੍ਰਿਸਟਾ ਦਾ ਜੀ ਵੇਰੀਐਂਟ ਆ, ਮੈਨੂਅਲ ਦੇ ਵਿੱਚ, ਪਹਿਲੇ ਨਾਂ ਤੇ, ਤੇ ਚੱਲੀ ਗੱਡੀ ਬਹੁਤ ਜ਼ਿਆਦਾ ਘੱਟ ਆ, ਅਠੱਤੀ ਹਜ਼ਾਰ ਕਿਲੋਮੀਟਰ ਚੱਲੀ ਆ।
ਠੀਕ ਹੈ। ਹੂੰ
ਗੱਡੀ ਤੁਸੀਂ ਚੈੱਕ ਕਰੋ, ਸਾਰੀ ਸਾਫ਼ ਆ। ਇਹ ਭਾਜੀ ਹੈਗੀ ਅਠਾਰਾਂ ਮਾਡਲ ਦੀ ਆਟੋਮੈਟਿਕ ਫੋਰ ਬਾਈ ਫੋਰ, ਪਹਿਲੇ ਨਾਂ ਤੇ ਆ ਗੱਡੀ, ਵੀਆਈਪੀ ਨੰਬਰ ਆ।
ਹੂੰ ਠੀਕ ਹੈ ਜੀ।
ਇਹ ਚੱਲੀ ਸਿਰਫ ਚੁਰਾਸੀ ਹਜ਼ਾਰ ਕਿਲੋਮੀਟਰ ਆ।
ਠੀਕ ਹੈ।
ਹਾਂਜੀ, ਚਿੱਟੇ ਰੰਗ ਦੇ ਵਿੱਚ ਦੋ ਹਜ਼ਾਰ ਅਠਾਰਾਂ ਮਾਡਲ ਲੈਂਡ ਕਰੂਜ਼ਰ।
ਹੂੰ
ਇਹ V X model ਨਹੀਂ ਹੈਗਾ ਜੋ ਮਾਰਕੀਟ 'ਚ ਮਿਲਦਾ, Z X model ਆ।
ਠੀਕ ਹੈ ਹੂੰ
ਤੁਹਾਡੇ ਮੋਹਰੇ ਕਿੱਟ ਲੱਗੀ ਆ ਸਾਰੀ ਗੱਡੀ ਨੂੰ, ਸਾਰੀ ਗੱਡੀ P P F ਹੋਈ ਹੋ ਆ।
ਠੀਕ ਹੈ ਜੀ। ਓਕੇ।
ਹਾਂਜੀ,
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਜੀ। ਆਪਾਂ ਖੜੇ ਹਾਂ ਜਲੰਧਰ ਸ਼ਹਿਰ ਸਟਾਰ ਕਾਰਸ ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਨਵੀਆਂ ਕਾਰਾਂ, ਜਿੱਦਾਂ ਵਰਨਾ ਖੜੀ ਆ, ਜੇ ਤੁਹਾਨੂੰ endeavour ਚਾਹੀਦਾ, fortuner ਚਾਹੀਦਾ, ਸਾਰੀਆਂ ਕਾਰਾਂ ਮਿਲਣਗੀਆਂ, ਨਾਲ ਲਗਜ਼ਰੀ ਕਾਰਾਂ ਵੀ ਮਿਲ ਜਾਣਗੀਆਂ। ਵੀਡੀਓ ਨੂੰ ਐਂਡ ਤੱਕ ਦੇਖਿਓ। ਵੀਡੀਓ 'ਚ ਆਪਣਾ ਸਾਥ ਦੇਣਗੇ ਸੁਮੀਤ ਵੀਰ। ਬਾਈ ਜੀ ਸਤਿ ਸ੍ਰੀ ਅਕਾਲ।
ਕੀ ਹਾਲ ਹੈ? ਕੀ ਹਾਲ ਹੈ ਭਾਜੀ?
ਬਹੁਤ ਵਧੀਆ ਜੀ, ਸਿਹਤਾਂ ਠੀਕ ਵੀਰੇ?
ਬਹੁਤ ਵਧੀਆ ਵਧੀਆ ਜੀ, ਵਧੀਆ।
ਪਹਿਲਾਂ ਤਾਂ ਆਪਾਂ ਲੋਕੇਸ਼ਨ ਦੱਸ ਦਈਏ ਕਿ ਆਪਾਂ ਕਿਹੜੀ ਜਗ੍ਹਾ ਦੇ ਉੱਤੇ ਖੜੇ ਆ।
ਅਸੀਂ ਹੈਗੇ ਆ ਜੀ B S F ਚੌਂਕ ਟੱਪ ਕੇ ਜਲੰਧਰ ਦੇ ਵਿੱਚ, Khalsa college ਦੇ ਆਪੋਜ਼ਿਟ, ਰਾਗਾ ਮੋਟਰ ਦੇ ਨਾਲ ਸਾਡਾ ਸ਼ੋਰੂਮ ਆ।
ਠੀਕ ਹੈ ਜੀ,
ਆਓ ਵਿਜ਼ਿਟ ਕਰੋ, ਸਾਰੀਆਂ ਗੱਡੀਆਂ ਦੇਖੋ ਤੇ ਅਸੀਂ ਡਿਟੇਲ ਨਾਲ ਤੁਹਾਨੂੰ ਹਰੇਕ ਗੱਡੀ ਦੀ ਡਿਟੇਲ ਦਵਾਂਗੇ ਇੱਕ ਇੱਕ ਕਰਕੇ।
ਬਿਲਕੁਲ। ਤੇ ਪਹਿਲਾਂ ਵੀਰੇ ਆਪਾਂ ਦਿਖਾਉਣੇ ਆ ਵਰਨਾ ਕਾਰ, ਹਨਾ?
ਹਾਂਜੀ, ਇਹ ਭਾਜੀ ਹੈਗੀ ਆ ਤੇਈ ਮਾਡਲ, S X optional variant ਆ, ਸਿਰਫ ਸਤਾਰਾਂ ਹਜ਼ਾਰ ਕਿਲੋਮੀਟਰ ਚੱਲੀ ਆ, ਦੂਜੇ ਨਾਂ ਤੇ ਆ ਗੱਡੀ।
ਦੱਸਿਓ ਫਿਰ। ਹੂੰ ਠੀਕ ਹੈ, ਠੀਕ ਹੈ ਵੀਰੇ।
ਹਾਂਜੀ, ਕੰਪਨੀ ਰਿਕਾਰਡ ਦੇ ਨਾਲ ਚੱਲੀ, ਨਵੀਂ ਗੱਡੀ ਆ।
ਹੂੰ
ਲੈਦਰ ਇੰਟੀਰੀਅਰ ਆ ਇਹਦਾ ਤੇ ਹੀਟਡ ਤੇ ਵੈਂਟੀਲੇਟਡ ਸੀਟਾਂ ਨੇ, ਗਰਮ ਸਰਦ ਹੋਣ ਵਾਲੀਆਂ, ਸਾਰੇ ਫੀਚਰ ਆ।
ਜੀ, ਕਰੋ ਜੀ ਚੈੱਕ। ਹੂੰ ਮਤਲਬ ਸਾਰੇ ਫੀਚਰ ਨੇ ਇਹਦੇ ਵਿੱਚ, ਸਨਰੂਫ ਵੀ ਆ, ਵੱਡੀ ਸਕਰੀਨ ਵੀ ਆ, ਵੈਂਟੀਲੇਟਡ ਸੀਟਾਂ ਨੇ, ਅਲਾਈ ਵੀਲ ਵੀ ਨੇ।
ਟਾਇਰ ਤਾਂ ਅਲਾਈ ਵੀ ਲੈ ਕੇ, ਟਾਇਰ ਕੰਪਨੀ ਦੇ ਨਾਲ ਦੇ ਆ, ਨਵੇਂ ਟਾਇਰ ਪਏ ਆ ਬਿਲਕੁਲ।
ਹੂੰ ਤੇਈ ਮਾਡਲ, ਰਿਕਾਰਡ ਦੇ ਨਾਲ ਸਤਾਰਾਂ ਹਜ਼ਾਰ ਚੱਲੀ ਹੋਈ, ਸਭ ਤੋਂ ਟੌਪ ਮੈਨੂਅਲ ਗੇਅਰ ਦੀ ਕਾਰ ਹੈ।
ਹਾਂਜੀ ਹਾਂਜੀ, ਮੈਨੂਅਲ ਗੇਅਰ ਪੈਟਰੋਲ ਦੇ ਵਿੱਚ।
ਠੀਕ ਹੈ, ਪੈਟਰੋਲ ਦੀ। ਤੇ ਵੀਰੇ ਰੇਟ ਕੀ ਆ?
ਹਾਂਜੀ, ਇਹ ਇੱਕੋ ਹੀ ਰੇਟ ਆ, ਗਿਆਰਾਂ ਲੱਖ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ,
ਜਿਹੜਾ ਬੰਦਾ ਵੀਡੀਓ ਦੀ ਰੈਫਰੈਂਸ ਦਊਗਾ, ਤੁਹਾਡੇ ਨਾਂ ਤੇ ਮਾਨਤਾਨ ਵੀ ਕਰ ਦਾਂਗੇ।
ਲਓ ਜੀ, ਗਿਆਰਾਂ ਲੱਖ ਪਝੱਤਰ ਹਜ਼ਾਰ ਤੁਹਾਡਾ ਮਾਨਤਾਨ ਹੋ ਜਾਊਗਾ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਡਾਊਨ ਪੇਮੈਂਟ ਲੈ ਕੇ ਆਓ, ਦੋ ਇੱਕ ਪਝੱਤਰ, ਦੋ ਲੱਖ ਦਵਾ ਦਿਓ, ਹੋ ਜਾਊਗਾ ਜੀ।
ਇੱਕ ਪਝੱਤਰ ਦਵਾ ਦਈਏ। ਠੀਕ ਹੈ, ਲਓ ਜੀ, ਦੋ ਲੱਖ ਰੁਪਇਆ ਲੈ ਆਓ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਹਾਈ ਰਾਈਡਰ, ਦੱਸਿਓ ਵੀਰੇ।
ਇਹ ਹੈਗੀ ਆ ਜੀ ਤੇਈ ਮਾਡਲ ਅਰਬਨ ਕਰੂਜ਼ਰ ਹਾਈ ਰਾਈਡਰ, ਸੱਠ ਹਜ਼ਾਰ ਕਿਲੋਮੀਟਰ ਚੱਲੀ, ਕੰਪਨੀ ਰਿਕਾਰਡ ਦੇ ਨਾਲ, ਪਹਿਲੇ ਨਾਂ ਤੇ।
ਹੂੰ ਜੀ, ਠੀਕ ਹੈ,
ਇਹ ਹੈਗੀ ਆ ਫੁੱਲੀ ਹਾਈਬ੍ਰਿਡ ਐਸ ਵੇਰੀਐਂਟ, ਵਿਦਆਊਟ ਸਨਰੂਫ ਆ, ਬਟ ਹੈਗੀ ਆਟੋਮੈਟਿਕ ਆ।
ਠੀਕ ਹੈ ਵੀਰੇ। ਹੂੰ ਆਟੋਮੈਟਿਕ ਵਾਲੀ ਕਾਰ ਆ ਬਾਈ ਜੀ, ਕਰੋ ਚੈੱਕ।
ਹਾਂਜੀ, ਇਹ ਇਦਾਂ ਹੈ ਜੀ, ਈਵੀ ਕਹਿ ਦਿੰਦੇ ਇਹਨੂੰ, ਪੈਟਰੋਲ ਦੇ ਨਾਲ ਹਾਈਬ੍ਰਿਡ ਆ।
ਇਹ ਬੈਟਰੀਆਂ ਤੇ ਚੱਲਦੀ ਆ ਨਾ? ਹੂੰ
ਐਵਰੇਜ ਬਹੁਤ ਸੋਹਣੀ ਇਹਦੀ ਪੈਟਰੋਲ ਤੇ, ਪੱਚੀ ਛੱਬੀ ਦੀ ਐਵਰੇਜ ਸ਼ਹਿਰ ਸ਼ਹਿਰ ਦੇ ਵਿੱਚ ਆ।
ਲਓ ਜੀ, ਪੱਚੀ ਛੱਬੀ ਦੀ ਐਵਰੇਜ ਮਿਲ ਜੂ ਬਾਈ ਜੀ, ਤੀਹ ਚਾਲੀ ਦੀ ਸਪੀਡ ਤੱਕ ਬੈਟਰੀਆਂ ਤੇ ਚੱਲਦੀ ਆ, ਉਸ ਤੋਂ ਬਾਅਦ ਪੈਟਰੋਲ ਤੇ ਹੋ ਜਾਂਦੀ ਆ, ਜਿਹਦੇ ਕਰਕੇ ਇਹਦੀ ਐਵਰੇਜ ਵੱਧ ਜਾਂਦੀ ਆ।
ਹਾਂਜੀ, ਉਹ ਹਾਂਜੀ, ਤੇਈ ਮਾਡਲ ਆ, ਐਸ ਵੇਰੀਐਂਟ, ਟੌਪ ਦੇ ਵਿੱਚ ਪਹਿਲਾ ਮਾਡਲ ਆ।
ਮਾਡਲ ਵੀਰੇ ਦੋ ਹਜ਼ਾਰ ਤੇਈ। ਠੀਕ ਹੈ, ਤੇ ਕਿੰਨਾ ਰੇਟ ਕੀ ਇਹਦਾ?
ਹਾਂਜੀ, ਇਹ ਐਸੀ ਉੱਦਾਂ ਦਾ ਮਾਰਕੀਟ ਦੇ ਹਿਸਾਬ ਨਾਲ ਮੰਗਦੇ ਚੌਦਾਂ ਲੱਖ, ਬਟ ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ, ਸਾਢੇ ਤੇਰਾਂ ਲੱਖ ਦੀ ਗੱਡੀ ਦੇ ਦਾਂਗੇ।
ਠੀਕ ਹੈ, ਲਓ ਜੀ, ਸਾਢੇ ਤੇਰਾਂ ਲੱਖ ਦੀ ਤੁਹਾਨੂੰ ਇਹ ਕਾਰ ਮਿਲ ਜੂ। ਜਿਹੜਾ ਵੀਰ ਨਵੀਂ ਹਾਈ ਰਾਈਡਰ ਲੈਣ ਜਾ ਰਿਹਾ, ਰੁਕ ਜਾਓ, ਗੱਡੀ ਬਿਲਕੁਲ ਨਵੀਂ ਆ। ਤੇ ਅੱਗੇ ਆ ਗਿਆ fortuner, ਦੱਸਿਓ ਭਾਜੀ।
ਇਹ ਭਾਜੀ ਹੈਗੀ ਅਠਾਰਾਂ ਮਾਡਲ ਦੀ ਆਟੋਮੈਟਿਕ ਫੋਰ ਬਾਈ ਫੋਰ, ਪਹਿਲੇ ਨਾਂ ਤੇ ਆ ਗੱਡੀ।
ਹੂੰ ਠੀਕ ਹੈ।
ਵੀਆਈਪੀ ਨੰਬਰ ਆ।
ਜੀ।
ਇਹ ਚੱਲੀ ਸਿਰਫ ਚੁਰਾਸੀ ਹਜ਼ਾਰ ਕਿਲੋਮੀਟਰ ਆ।
ਠੀਕ ਹੈ।
ਹਾਂਜੀ।
ਚੁਰਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਟਾਇਰ ਬਿਲਕੁਲ ਨਵੇਂ, ਕੰਡੀਸ਼ਨ ਦੀ ਬਿਲਕੁਲ ਨਵੀਂ, ਫੋਰ ਬਾਈ ਫੋਰ ਦੇ ਵਿੱਚ ਆਟੋਮੈਟਿਕ।
ਹਾਂਜੀ।
ਕਰੋ ਜੀ ਚੈੱਕ ਅੰਦਰੋਂ ਇੰਟੀਰੀਅਰ, ਬਿਲਕੁਲ ਲਿਸ਼ਕੂ ਲਿਸ਼ਕੂ ਕਰਦਾ। ਤੇ ਵੀਰੇ, ਇਹਦਾ ਕੀ ਰੇਟ ਹੈ?
ਭਾਜੀ, ਸ਼ੈ ਮਾਰਕੀਟ 'ਚ ਜੋ ਮਰਜ਼ੀ ਮੰਗੀ ਜਾਓ, ਇਸ ਗੱਡੀ ਦਾ ਰੇਟ ਆਪਾਂ ਉਨੱਤੀ ਲੱਖ ਦੀ ਦੇ ਦਾਂਗੇ।
ਉਨੱਤੀ ਲੱਖ ਦੀ?
ਹਾਂਜੀ।
ਠੀਕ ਹੈ ਵੀਰੇ, ਫਸਟ ਓਨਰ ਦੀ ਕਾਰ ਆ ਉਹ ਵੀ।
ਫਸਟ ਓਨਰ ਦੀ ਕਾਰ ਹੈ, ਨੰਬਰ ਨਾਲ ਮਿਲੂਗਾ।
ਨੰਬਰ ਨਾਲ ਮਿਲੂ।
ਹਾਂਜੀ।
ਜ਼ੀਰੋ ਜ਼ੀਰੋ ਵਾਲਾ ਲੱਖ ਰੁਪਏ ਪਲੱਸ ਦਾ ਨੰਬਰ ਤੇ ਫੋਰ ਬਾਈ ਫੋਰ ਦੇ ਵਿੱਚ ਆਟੋਮੈਟਿਕ ਆ ਕਾਰ।
ਹਾਂਜੀ।
ਇਹਦੇ ਵਾਸਤੇ ਵੀ ਤੁਸੀਂ ਛੇ ਸੱਤ ਲੱਖ ਰੁਪਈਆ ਡਾਊਨ ਪੇਮੈਂਟ ਲੈ ਆਇਓ, ਬਾਕੀ ਲੋਨ ਹੋ ਜਾਊਗਾ।
ਆਟੋਮੈਟਿਕ, ਹਾਂਜੀ। ਹਾਂਜੀ।
ਅੱਗੇ ਆ ਗਈ ਚਿੱਟੇ ਰੰਗ ਦੇ ਵਿੱਚ ਇਨੋਵਾ ਕ੍ਰਿਸਟਾ।
ਇਹ ਹੈਗੀ ਆ ਜੀ ਵੀਹ ਮਾਡਲ, ਕ੍ਰਿਸਟਾ ਦਾ ਜੀ ਵੇਰੀਐਂਟ ਆ।
ਠੀਕ ਹੈ।
ਮੈਨੂਅਲ ਦੇ ਵਿੱਚ, ਪਹਿਲੇ ਨਾਂ ਤੇ, ਤੇ ਚੱਲੀ ਗੱਡੀ ਬਹੁਤ ਜ਼ਿਆਦਾ ਘੱਟ ਆ।
ਠੀਕ ਹੈ।
ਅਠੱਤੀ ਹਜ਼ਾਰ ਕਿਲੋਮੀਟਰ ਚੱਲੀ ਆ।
ਹੂੰ
ਗੱਡੀ ਤੁਸੀਂ ਚੈੱਕ ਕਰੋ, ਸਾਰੀ ਸਾਫ਼ ਆ।
ਦੋ ਹਜ਼ਾਰ ਵੀਹ ਮਾਡਲ।
ਹਾਂਜੀ।
ਅਠੱਤੀ ਹਜ਼ਾਰ ਚੱਲੀ ਹੋਈ, ਪਹਿਲੇ ਨਾਂ ਤੇ, ਜੀ ਮੈਨੂਅਲ।
ਹਾਂਜੀ।
ਕਰੋ ਜੀ ਚੈੱਕ, ਬਿਲਕੁਲ ਨਵੀਂ ਕਾਰ ਆ, ਸੱਤਰ ਮੈਟ, ਨਵੇਂ seat cover, A to Z accessory ਗੱਡੀ ਨੂੰ ਲੱਗੀ ਹੋਈ ਆ।
ਐਦੀ ਨਾਲ ਹੀ ਦੇਣੀ ਆ ਜੀ ਅਸੈਸਰੀ।
ਠੀਕ ਹੈ ਵੀਰੇ।
ਹਾਂਜੀ, ਤੇ ਨਾਲੇ B S six ਆ, ਜਿਨ੍ਹਾਂ ਨੇ ਮੇਰੇ ਵੀਰ ਭਰਾ ਦਿੱਲੀ ਵਗੈਰਾ ਜਾਂਦੇ ਫੈਮਿਲੀ ਆ, ਉਹਨਾਂ ਲਈ ਸੌਖਾ ਆ।
ਹਾਂ। ਬਿਲਕੁਲ, B S six engine ਵਾਲੀ ਕਾਰ ਆ। ਇਹਦਾ ਰੇਟ ਵੀਰੇ?
ਇਹ ਅਸੀਂ ਸਾਢੇ ਸਤਾਰਾਂ ਲੱਖ ਦੀ ਗੱਡੀ ਦੇ ਦਾਂਗੇ।
ਲਓ ਜੀ, ਸਾਢੇ ਸਤਾਰਾਂ ਲੱਖ ਦੀ ਤੁਹਾਨੂੰ ਇਹ ਕਾਰ ਮਿਲ ਜੂ। ਇਹਦੇ ਵਾਸਤੇ ਵੀ ਤਿੰਨ ਚਾਰ ਲੱਖ ਲੈ ਆਇਓ ਡਾਊਨ ਪੇਮੈਂਟ ਦਾ।
ਹਾਂਜੀ।
ਅੱਗੇ ਆ ਗਈ ਆਡੀ ਕਾਰ।
ਇਹ ਹੈਗੀ ਆ ਜੀ Q five, ਸੋਲਾਂ ਮਾਡਲ ਆ ਇਹ।
ਹੂੰ ਠੀਕ ਹੈ ਵੀਰੇ।
ਪਹਿਲੇ ਨਾਂ ਤੇ ਆ, ਲੱਖ ਕਿਲੋਮੀਟਰ ਚੱਲੀ ਆ ਤੇ ਗੱਡੀ ਬਿਲਕੁਲ ਸਾਫ਼ ਹੈ, ਤੁਸੀਂ ਦੇਖ ਸਕਦੇ ਆ।
ਜੀ। ਹੂੰ ਠੀਕ ਹੈ।
ਬਿਲਕੁਲ ਨਵੀਂ ਕੰਡੀਸ਼ਨ ਚ ਕਾਰ ਆ ਇਹ।
ਜੀ, Q five, Audi Q five ਆ ਬਈ। ਮਾਡਲ ਕਿੰਨਾ ਕਿਹਾ? ਦੋ ਹਜ਼ਾਰ ਸੋਲਾਂ ਮਾਡਲ, ਇੰਟੀਰੀਅਰ ਦੀ ਬਿਲਕੁਲ ਨਵੀਂ ਕਾਰ ਹੈ।
ਸੋਲਾਂ। ਹਾਂਜੀ।
ਤੇ ਇਹਦਾ ਰੇਟ ਕੀ ਹੈ ਵੀਰੇ?
ਇਹ ਜੀ ਨੰਬਰ ਲਵਾ ਕੇ ਨੰਬਰ ਲਵਾ ਕੇ ਤੁਹਾਨੂੰ ਅਸੀਂ ਪੰਦਰਾਂ ਲੱਖ ਦੀ ਗੱਡੀ ਦੇ ਦਾਂਗੇ।
ਲਓ ਜੀ, ਨੰਬਰ ਲਵਾ ਕੇ ਤੁਹਾਨੂੰ ਪੰਦਰਾਂ ਲੱਖ ਦੀ ਗੱਡੀ ਮਿਲ ਜੂ, ਮੌਕੇ ਤੇ ਮਾਣ ਤਾਣ ਵੀ ਹੋ ਜੂ, ਜਿਹੜਾ ਵੀਰ ਆਪਣੀ ਵੀਡੀਓ ਦੇਖ ਕੇ ਆਊਗਾ।
ਹਾਂਜੀ। ਹਾਂਜੀ।
ਅੱਛਾ, ਇਹਦੇ ਤੇ ਕਿੰਨੇ ਕੁ ਦਾ ਲੋਨ ਕਰਾ ਦੋਗੇ ਤੁਸੀਂ?
ਇਹ ਤੇ ਜੇ ਚਾਰ ਲੱਖ ਲੈ ਆਓ, ਬਾਕੀ ਲੋਨ ਹੋ ਜਾਊਗਾ।
ਠੀਕ ਹੈ।
ਹਾਂਜੀ।
ਮਤਲਬ ਦਸ ਗਿਆਰਾਂ ਲੱਖ ਦਾ ਲੋਨ ਈਜ਼ੀਲੀ ਹੋ ਜੂਗਾ।
ਹਾਂਜੀ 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 ਕਰਵਾ ਦਾਂਗੇ, ਹਾਂਜੀ।
ਠੀਕ ਹੈ ਵੀਰੇ। ਲੈ ਮਿੱਤਰਾ, ਅਗਲੀ ਗੱਡੀ ਦਿਖਾਈਏ, ਅੱਗੇ ਆ ਜਾ, ਆਹ ਦਿਖਾ।
ਇਹ ਹੈਗੀ ਆ ਜੀ ਪੰਦਰਾਂ ਮਾਡਲ Q seven Audi, ਪਹਿਲੇ ਨਾਂ ਤੇ, ਸੱਤਰ ਹਜ਼ਾਰ ਕਿਲੋਮੀਟਰ ਚੱਲੀ ਆ, ਜੈਨੂਅਨ।
ਹੂੰ ਹੂੰ
ਚੰਡੀਗੜ੍ਹ ਦਾ ਰਜਿਸਟਰਡ ਨੰਬਰ ਆ।
ਜੀ।
ਨਵੀਂ ਵਾਂਗੂ ਕਾਰ ਆ ਇਹ।
ਠੀਕ ਹੈ।
ਹਾਂਜੀ, ਨਵੇਂ ਟਾਇਰ ਨੇ ਅਪੋਲੋ ਦੇ ਦੇ।
ਹੂੰ
ਹਾਂਜੀ।
ਲਓ ਜੀ, ਅੰਦਰੋਂ ਚੈੱਕ ਕਰੋ, ਬਿਲਕੁਲ ਸਾਫ ਸੁਥਰੇ ਇੰਟੀਰੀਅਰ ਦੀ ਕਾਰ ਆ।
ਹਾਂਜੀ।
ਦੋ ਹਜ਼ਾਰ ਪੰਦਰਾਂ ਮਾਡਲ Q seven.
ਹਾਂਜੀ, ਐਸ ਲਾਈਨ ਵੇਰੀਐਂਟ ਆ, ਟੌਪ ਮਾਡਲ, ਪੈਰਾਨੋਮਿਕ ਸਨਰੂਫ ਆ, ਛੇ ਸਿਲੰਡਰ ਡੀਜ਼ਲ ਇੰਜਨ ਆਉਂਦਾ ਇਹ ਚ ਤੇ ਏਅਰਮੈਟਿਕ ਸਸਪੈਂਸ਼ਨ, ਹਵਾ ਵਾਲੀ ਉੱਪਰ ਥੱਲੇ ਹੁੰਦੀ ਆ।
ਹੂੰ ਜੀ ਬਿਲਕੁਲ। ਆ ਫੀਚਰਾਂ ਦੇ ਨਾਲ ਲੈਸ ਕਾਰ ਆ।
ਹਾਂਜੀ ਹਾਂਜੀ ਹਾਂਜੀ।
ਇਹਦਾ ਓਨਰ ਕਿਹੜਾ?
ਇਹ ਪਹਿਲਾ।
ਪਹਿਲੇ ਓਨਰ ਦੀ ਕਾਰ।
ਹਾਂਜੀ, ਹਾਂਜੀ।
ਠੀਕ ਹੈ ਵੀਰੇ, ਇਹ ਆਪਾਂ ਕਿੰਨੇ ਦੇ ਦਾਂਗੇ?
ਇਹ ਸਾਢੇ ਪੰਦਰਾਂ ਲੱਖ ਦੀ ਗੱਡੀ ਦੇ ਦਾਂਗੇ।
ਸਾਢੇ ਪੰਦਰਾਂ ਲੱਖ ਦੀ?
ਹਾਂਜੀ।
ਲਓ ਜੀ, ਸਾਢੇ ਪੰਦਰਾਂ ਲੱਖ ਦੇ ਵਿੱਚ ਤੁਹਾਨੂੰ ਪੰਦਰਾਂ ਮਾਡਲ Audi Q seven ਮਿਲ ਜੂਗੀ। ਤੇ ਅੱਗੇ ਇੱਧਰ ਆ ਜਾ ਬਾਈ, ਆਡੀਆਂ ਦੇ ਤੁਹਾਡੇ ਸਾਰੇ ਸੁ- ਸੁਪਨੇ ਪੂਰੇ ਕਰ ਦੇਣੇ ਆ। Q five ਵੀ ਦਿਖਾਤੀ, Q seven ਵੀ ਦਿਖਾਤੀ, ਅੱਗੇ ਆ ਗਈ Q three, ਦੱਸਿਓ ਜੀ।
ਇਹ ਇਹ ਗੱਡੀ ਆ ਹੁਣ ਫੈਮਿਲੀ ਕਾਰ ਆ ਇਹ।
ਬਿਲਕੁਲ।
ਜਿਨ੍ਹਾਂ ਨੂੰ ਕਰੇਟਾ ਪਸੰਦ ਆ, ਅਗਲੇ ਕਹਿੰਦੇ ਅਸੀਂ ਲਗਜ਼ਰੀ ਦੇ ਵਿੱਚ ਜਾਣਾ, ਉਹਨਾਂ ਲਈ Q three ਗੱਡੀ ਆ ਇਹ।
ਹੂੰ ਠੀਕ ਹੈ।
ਸੋਲਾਂ ਬਟਾ ਸਤਾਰਾਂ ਮਾਡਲ ਆ।
ਜੀ।
ਜਲੰਧਰ ਦਾ ਨੰਬਰ ਆ, V I P number ਆ ਜ਼ੀਰੋ ਜ਼ੀਰੋ ਇੱਕੀ।
ਹੂੰ
ਪਹਿਲੇ ਨਾਂ ਤੇ ਆ, ਸਿਰਫ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਆ।
ਸਿਰਫ ਚਾਲੀ ਹਜ਼ਾਰ?
ਹਾਂਜੀ।
ਕੀ ਬਾਤ ਆ, ਕਰੋ ਜੀ ਚੈੱਕ।
ਨਵਾਂ ਇੰਟੀਰੀਅਰ ਦੇਖ ਲਓ ਤੁਸੀਂ, ਪੈਰਾਨੋਮਿਕ ਸਨਰੂਫ ਆ।
ਹਾਂ, ਲਓ ਜੀ, ਸਿਰਫ ਚਾਲੀ ਹਜ਼ਾਰ ਚੱਲੀ ਹੋਈ ਬਾਈ ਜੀ, Audi Q three ਲਿਆਏ ਤੁਹਾਡੇ ਵਾਸਤੇ।
ਹਾਂਜੀ।
ਇਹ ਕਾਰ ਕਿੰਨੇ ਦੇ ਦਾਂਗੇ ਬਾਈ?
ਇਹ ਜੀ ਮੰਗਣ ਨੂੰ ਲੋਕੀ ਸ਼ਹਿਰ ਚ ਸਾਢੇ ਪੰਦਰਾਂ ਲੱਖ, ਸਾਢੇ ਸੋਲਾਂ ਲੱਖ ਵੀ ਮੰਗੀ ਜਾਂਦੇ ਆ, ਆਪਾਂ ਇਹ ਸਾਢੇ ਬਾਰਾਂ ਲੱਖ ਦੀ ਕਾਰ ਦੇ ਦਾਂਗੇ ਨੰਬਰ ਦੇ ਨਾਲ।
ਹਾਂ, ਲਓ ਜੀ, ਸਾਢੇ ਬਾਰਾਂ ਲੱਖ ਦੀ ਪੁਰਾਣੀ ਕਰੇਟਾ ਦੇ ਰੇਟ ਦੇ ਵਿੱਚ ਤੁਹਾਨੂੰ Audi Q three ਮਿਲ ਜੂਗੀ ਤੇ ਐਵਰੇਜ ਵੀ ਚੰਗੀ ਆ ਕਾਰ ਦੀ।
ਐਵਰੇਜ ਸੋਹਣੀ ਆ, ਸ਼ਹਿਰ ਦੇ ਵਿੱਚ ਘੱਟੋ ਘੱਟ ਅਠਾਰਾਂ ਦੀ ਐਵਰੇਜ ਦਿੰਦੀ ਆ, ਹਾਈਵੇ ਤੇ ਵੀਹ ਤੇ ਉੱਤੇ ਦੀ।
ਹੂੰ ਲੈ ਵੀ ਹੁਣ ਮਰਸਡੀਜ਼ ਦਿਖਾਉਣੇ ਤੁਹਾਨੂੰ। ਆ ਜਾ ਮਿੱਤਰਾ ਇੱਧਰ, ਆਪਣੇ ਕੋਲ ਮਰਸਡੀਜ਼ ਖੜੀ ਆ ਵੀਰੇ।
ਇਹ ਹੈਗੀ ਆ ਜੀ ਦੋ ਹਜ਼ਾਰ ਪੰਦਰਾਂ ਮਾਡਲ, ਪਹਿਲਾ ਓਨਰ, ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਕੰਪਨੀ ਰਿਕਾਰਡ ਦੇ ਨਾਲ, G L E ਦੋ ਸੌ ਪੰਜਾਹ ਫੋਰਮੈਟਿਕ ਡੀਜ਼ਲ।
ਜੀ। ਹੂੰ ਠੀਕ ਹੈ। ਠੀਕ ਹੈ, ਨੰਬਰ ਚੈੱਕ ਕਰਾ ਦੀ ਮਿੱਤਰਾ।
ਹਾਂਜੀ। ਨੰਬਰ ਨੰਬਰ ਇਹਦਾ ਜ਼ੀਰੋ ਜ਼ੀਰੋ ਤੇਤੀ, ਲੁਧਿਆਣੇ ਦਾ ਨੰਬਰ ਆ ਇਹ।
ਹੂੰ ਬਿਲਕੁਲ
ਤੇ ਗੱਡੀ ਇਹ ਵੀ ਬਿਲਕੁਲ ਨਵੀਂ ਆ, ਪਹਿਲੇ ਹੱਥ ਚੱਲੀ ਆ, ਫਸਟ ਓਨਰ ਆ।
ਠੀਕ ਹੈ ਵੀਰੇ, ਕੰਡੀਸ਼ਨ ਦੀ ਗੱਡੀ ਪੂਰੀ ਸਾਫ ਸੁਥਰੀ ਆ ਬਾਈ ਜੀ, G L E ਦੋ ਸੌ ਪੰਜਾਹ।
ਹਾਂਜੀ।
ਕਰੋ ਜੀ ਚੈੱਕ ਅੰਦਰੋਂ, ਇੰਟੀਰੀਅਰ ਬਿਲਕੁਲ ਨਵਾਂ। ਇਹ ਕਿੰਨੇ ਦੇ ਦਾਂਗੇ ਕਾਰ ਆਪਾਂ?
ਇਹ ਅਸੀਂ ਜੀ ਸਾਢੇ ਵੀਹ ਲੱਖ ਦੀ ਦੇ ਦਾਂਗੇ ਗੱਡੀ।
ਸਾਢੇ ਵੀਹ ਲੱਖ ਦੀ।
ਹਾਂਜੀ।
ਲਓ ਜੀ, ਸਾਢੇ ਵੀਹ ਲੱਖ ਰੁਪਏ ਦੇ ਵਿੱਚ, ਹਾਂ,
ਬਾਕੀ ਜੇ ਕੋਈ ਵੀਰ ਭਰਾ, ਕੋਈ ਫੈਮਿਲੀ ਵੀਡੀਓ ਦੇਖ ਕੇ ਆਉਂਦੀ ਆ, ਹੋਰ ਮਾਨਤਾਨ ਕਰ ਲਾਂਗੇ।
ਸਾਢੇ ਵੀਹ ਲੱਖ ਰੁਪਏ ਦੇ ਵਿੱਚੋਂ ਮਾਨਤਾਨ ਹੋ ਜੂ। ਆਪਣੀ ਵੀਡੀਓ ਨੂੰ ਜਿਹੜਾ ਵੀਰ ਲਾਈਕ, ਕਮੈਂਟ, ਸ਼ੇਅਰ ਕਰਕੇ ਆਊਗਾ, ਉਹਦਾ ਖਾਸ ਰਿਗਾਰਡ ਕੀਤਾ ਜਾਊਗਾ।
ਹਾਂਜੀ।
ਅੱਗੇ ਇੱਕ ਮਰਸੀਡੀਜ਼ ਹੋਰ ਖੜੀ ਆ, ਦੱਸਿਓ ਵੀਰੇ ਇਹਦੇ ਬਾਰੇ।
ਭਾਜੀ, ਇਹ ਦੋ ਹਜ਼ਾਰ ਬਾਰਾਂ ਮਾਡਲ ਹੈ, G L ਤਿੰਨ ਸੌ ਪੰਜਾਹ, ਵੱਡਾ ਆ, ਸੱਤ ਸੀਟਰ ਵੱਡਾ G L ਆ, ਸੈਕੰਡ ਓਨਰ ਆ, ਆਰਮੀ ਅਫਸਰ ਦੀ ਕਾਰ ਆ, ਸੱਠ ਹਜ਼ਾਰ ਕਿਲੋਮੀਟਰ ਚੱਲੀ ਆ।
ਹੂੰ ਜੀ, ਠੀਕ ਹੈ। ਠੀਕ ਹੈ। ਹੂੰ
ਤੇ ਇਹਦੇ ਵਿੱਚ ਵੀ ਏਅਰਮੈਟਿਕ ਸਸਪੈਂਸ਼ਨ ਆਉਂਦੀ ਆ, ਛੇ ਸਿਲੰਡਰ ਡੀਜ਼ਲ ਇੰਜਨ ਹੈ।
ਹੂੰ
ਇੰਟੀਰੀਅਰ ਦੇਖੋ ਤੁਸੀਂ, ਬਲੈਕ ਐਂਡ ਵਾਈਟ ਵਾਲਾ।
ਕੀ ਬਾਤ ਹੈ। ਲਓ ਜੀ, ਦੋ ਹਜ਼ਾਰ ਬਾਰਾਂ ਮਾਡਲ ਤਿੰਨ ਸੌ ਪੰਜਾਹ ਹੈ ਬਾਈ ਜੀ, ਕਰੋ ਚੈੱਕ ਬਿਲਕੁਲ।
ਹਾਂਜੀ। ਤੇ ਇਹਦੀਆਂ ਮੋਹਰਲੀਆਂ ਸੀਟਾਂ ਗਰਮ ਹੁੰਦੀਆਂ ਦੋਨੋਂ।
ਅੱਛਾ, ਠੀਕ ਹੈ।
ਹਾਂਜੀ, ਹੀਟਡ ਸੀਟਾਂ ਨੇ ਦੋਨੋਂ ਮੋਹਰਲੀਆਂ।
ਹੂੰ ਲੈ ਵੀ ਆ ਵੀ ਦਿਖਾ, ਸੱਤ ਸੀਟਰ ਕਾਰ ਹੈ ਬਾਈ ਜੀ। ਉਹ ਜਿਹੜੀ ਪਹਿਲਾਂ ਦਿਖਾਈ ਸੀ ਉਹ ਪੰਜ ਸੀਟਰ ਸੀ, ਇਹ ਸੱਤ ਸੀਟਰ ਹੈ।
ਇਹ ਸੱਤ ਸੀਟਰ ਆ। ਹਾਂਜੀ।
ਠੀਕ ਹੈ ਵੀਰੇ, ਇਹ ਕਿੰਨੇ ਦੇ ਦਾਂਗੇ ਕਾਰ?
ਇਹ ਆਪਾਂ ਇੱਕੋ ਹੀ ਰੇਟ ਆ ਜੀ, ਸਾਢੇ ਤੇਰਾਂ ਲੱਖ ਦੀ ਗੱਡੀ ਦੇ ਦਾਂਗੇ।
ਲਓ ਜੀ, ਸਾਢੇ ਤੇਰਾਂ ਲੱਖ ਦੇ ਵਿੱਚ ਮਰਸੀਡੀਜ਼ ਦੀ ਸੱਤ ਸੀਟਰ ਕਾਰ ਮਿਲ ਜੂ। ਇਹਦੇ ਤੇ ਪਰ ਲੋਨ ਨਹੀਂ ਹੋਣਾ ਨਾ ਬਾਰਾਂ ਮਾਡਲ ਤੇ?
ਲੋਨ ਕੋਸ਼ਿਸ਼ ਕਰਾਂਗੇ, ਕੀ ਪਤਾ ਹੋ ਵੀ ਜਾਵੇ। ਸਾਡੇ ਕੋਲ ਜੇ ਕੋਈ ਸਾਡੇ ਕੋਲ ਫੈਸਿਲਿਟੀਆਂ ਸਾਰੀਆਂ ਹੈਗੀਆਂ ਨੇ, ਬਸ ਕੋਸ਼ਿਸ਼ ਕਰਾਂਗੇ ਲੋਨ ਹੋਵੇ ਬੰਦੇ ਦਾ।
ਠੀਕ ਹੈ, ਠੀਕ ਹੈ ਵੀਰੇ। ਅੱਗੇ ਆ ਗਿਆ ਬਾਈ ਜੀ endeavour, ਦੱਸਿਓ ਜੀ।
ਭਾਜੀ, ਇਹ ਹੈਗੀ ਦੋ ਹਜ਼ਾਰ ਸਤਾਰਾਂ ਮਾਡਲ, ਜਲੰਧਰ ਦਾ ਲੋਕਲ ਨੰਬਰ ਆ, ਦੂਜੇ ਨਾਂ ਦੀ ਆ ਗੱਡੀ, ਇੱਕ ਲੱਖ ਸੱਤ ਹਜ਼ਾਰ ਕਿਲੋਮੀਟਰ ਚੱਲੀ ਜੈਨੂਅਨ, ਮਿਸ਼ਲਿਨ ਦੇ ਨਵੇਂ ਟਾਇਰ ਨੇ ਸਾਰੇ ਆਲ ਅਰਾਊਂਡ, ਤਿੰਨ ਪੁਆਇੰਟ ਦੋ ਟਾਈਟੇਨੀਅਮ ਫੋਰ ਬਾਈ ਫੋਰ ਆਟੋਮੈਟਿਕ ਆ,
ਹੂੰ ਠੀਕ ਹੈ। ਹੂੰ ਬਿਲਕੁਲ। ਹੂੰ ਮਤਲਬ ਤਿੰਨ ਪੁਆਇੰਟ ਦੋ ਦੇ ਵਿੱਚ ਸਭ ਤੋਂ ਟੌਪ ਮਾਡਲ ਗੱਡੀ ਹੈ।
ਸਭ ਤੋਂ ਟੌਪ ਮਾਡਲ ਆ। ਤੇ ਪੈਨੋਰਾਮਿਕ ਸਨਰੂਫ ਆ ਗੱਡੀ ਦੇ।
ਲੈ ਮਿੱਤਰਾ, ਪੈਨਾਰੋਮਿਕ ਸਨਰੂਫ, four by four gear, automatic, ਮਤਲਬ ਝੋਟਾ ਕਾਰ ਹੈਗੀ।
ਝੋਟਾ।
ਦੋ ਹਜ਼ਾਰ ਸਤਾਰਾਂ ਮਾਡਲ, ਉੱਨੀ ਸੌ ਪੈਂਹਠ ਨੰਬਰ ਨਾਲ ਮਿਲੂਗਾ।
ਸਤਾਰਾਂ ਮਾਡਲ। ਹਾਂਜੀ।
ਤੇ ਵੀਰੇ, ਇਹ ਕਾਰ ਕਿੰਨੀ ਦੇ ਦਾਂਗੇ?
ਇਹ ਮੰਗਣ ਨੂੰ ਮੈਂ ਵੀਹ ਲੱਖ ਵੀ ਮੰਗ ਲਵਾਂ, ਉੱਨੀ ਲੱਖ ਵੀ ਮੰਗ ਲਾਂ, ਬਟ ਆਪਾਂ ਸਾਢੇ ਅਠਾਰਾਂ ਲੱਖ ਮੰਗਦੇ ਗੱਡੀ ਦਾ।
ਠੀਕ ਹੈ ਵੀਰੇ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਲਓ ਜੀ, ਸਾਢੇ ਅਠਾਰਾਂ ਲੱਖ ਰੁਪਏ ਦੇ ਵਿੱਚੋਂ ਇਸ ਗੱਡੀ ਚੋਂ ਤੁਹਾਡਾ ਮਾਣ ਤਾਨ ਹੋ ਜਾਊਗਾ। ਇਹਦੇ ਤੇ ਲੋਨ ਕਰਾਉਣਾ, ਉਹ ਵੀ ਦਸ ਬਾਰਾਂ ਲੱਖ ਦਾ ਲੋਨ ਈਜ਼ੀਲੀ ਹੋ ਜਾਊਗਾ। ਅੱਗੇ ਆ ਗਈ ਐਮ ਜੀ ਹੈਕਟਰ।
ਹਾਂਜੀ, ਇਹ ਹੈਗੀ ਆ ਦੋ ਹਜ਼ਾਰ ਇੱਕੀ ਮਾਡਲ।
ਜੀ।
ਸੱਠ ਹਜ਼ਾਰ ਚੱਲੀ ਆ, ਪਹਿਲੇ ਨਾਂ ਤੇ ਆ, ਸੱਤ ਸੀਟਰ ਕਾਰ ਆ, ਮੈਨੂਅਲ ਦੇ ਵਿੱਚ।
ਠੀਕ ਹੈ।
ਟੌਪ ਮਾਡਲ ਮੈਨੂਅਲ ਦੇ ਵਿੱਚ ਆ ਇਹ।
ਹੂੰ
ਗੱਡੀ ਤੁਸੀਂ ਚੈੱਕ ਕਰੋ, ਬਿਲਕੁਲ ਸਾਫ਼ ਆ, ਨਵੀਂ ਕੰਡੀਸ਼ਨ 'ਚ ਆ।
ਇਹ ਇਹ ਡੀਜ਼ਲ ਦੀ ਕਾਰ ਹੈ?
ਹਾਂਜੀ, ਡੀਜ਼ਲ ਦੀ।
ਲਓ ਜੀ, ਇੱਕੀ ਮਾਡਲ, ਪਹਿਲੇ ਨਾਂ ਦੀ, ਮੈਨੂਅਲ ਦੇ ਵਿੱਚ ਸਭ ਤੋਂ ਟੌਪ ਮਾਡਲ, ਜਿਹਦੇ ਵਿੱਚ ਇਨਫਿਨਿਟੀ ਦਾ ਮਿਊਜ਼ਿਕ ਸਿਸਟਮ, ਵੱਡੀ ਸਕਰੀਨ, ਵੌਇਸ ਕਮਾਂਡਿੰਗ, ਵੱਡਾ ਸਨਰੂਫ ਤੇ ਕੈਪਟਨ ਸੀਟਾਂ, ਮਤਲਬ ਸਭ ਕੁਝ ਹੀ ਹੈ ਇਹਦੇ ਵਿੱਚ A to Z feature.
ਹਾਂਜੀ। ਹਾਂਜੀ।
ਪੱਚੀ ਛੱਬੀ ਲੱਖ ਰੁਪਏ ਦੀ ਨਵੀਂ ਕਾਰ ਆ ਨਾ ਵੀਰੇ?
ਆਪਾਂ ਤੁਸੀਂ ਅੱਧੇ ਰੇਟ ਤੇ ਹੀ ਸਮਝ ਲਓ ਦੇ ਦਾਂਗੇ।
ਅੱਛਾ।
ਬਾਰਾਂ ਪਚੱਤਰ ਦੀ ਗੱਡੀ ਦੇ ਦਾਂਗੇ।
ਲਓ ਜੀ, ਅੱਧੇ ਤੋਂ ਵੀ ਘੱਟ ਰੇਟ ਤੇ।
ਹੋਰ ਕੀ ਜੀ।
ਬਾਰਾਂ ਲੱਖ ਪਚੱਤਰ ਹਜ਼ਾਰ ਦੀ ਇਹ ਕਾਰ ਮਿਲ ਜੂ।
ਹਾਂਜੀ।
ਤੇ ਅੱਗੇ ਆ ਗਈ X U V ਪੰਜ ਸੌ। ਦੱਸਿਓ।
ਹਾਂਜੀ, ਇਹ ਹੁਣ ਉਹਨਾਂ ਲਈ ਆ ਜਿਨ੍ਹਾਂ ਨੂੰ X U V ਦਾ ਸਵਾਦ ਪਤਾ, ਜਿਨ੍ਹਾਂ ਨੇ ਅੱਗੇ ਪਹਿਲੀਆਂ ਚ X U V ਚਲਾਈ ਆ।
ਹਾਂ
W ਦਸ ਮਾਡਲ ਆ, ਟੌਪ ਮਾਡਲ ਆ X U V ਪੰਜ ਸੌ ਦੇ ਵਿੱਚ।
ਠੀਕ ਹੈ। ਹੂੰ
ਸੋਲਾਂ ਮਾਡਲ ਆ, ਪਹਿਲੇ ਨਾਂ ਤੇ।
ਠੀਕ ਹੈ।
ਤਿਹੱਤਰ ਹਜ਼ਾਰ ਕਿਲੋਮੀਟਰ ਚੱਲੀ ਆ।
ਠੀਕ ਹੈ।
ਹਾਂਜੀ।
ਦੋ ਹਜ਼ਾਰ ਸੋਲਾਂ ਮਾਡਲ, ਫਸਟ ਓਨਰ, ਤਿਹੱਤਰ ਹਜ਼ਾਰ ਚੱਲੀ ਹੋਈ, W ਦਸ ਸਨਰੂਫ ਵਾਲੀ, ਟਾਇਰ ਨਵੇਂ ਵਰਗੇ।
ਹਾਂਜੀ। ਹਾਂਜੀ। ਟਾਇਰ ਨਵੇਂ ਆ, ਹਾਂਜੀ।
ਤੇ ਦਿਖਾ ਦੇ ਮਿੱਤਰਾ ਅੰਦਰੋਂ, ਪੁਸ਼ ਬਟਨ ਸਟਾਰਟ ਵਾਲੀ ਕਾਰ ਹੈ।
ਹਾਂਜੀ।
ਤੇ ਇਹ ਕਿੰਨੇ ਦੀ ਦੇ ਦਾਂਗੇ ਵੀਰੇ?
ਇਹ ਜੀ ਆਪਾਂ ਸਾਢੇ ਅੱਠ ਲੱਖ ਦੀ ਦੇ ਦਾਂਗੇ ਗੱਡੀ।
ਲਓ ਜੀ, ਸਾਢੇ ਅੱਠ ਲੱਖ ਦੀ ਤੁਹਾਨੂੰ ਇਹ ਕਾਰ ਮਿਲ ਜੂ। ਦੋ ਢਾਈ ਲੱਖ ਰੁਪਇਆ ਲੈ ਆਇਓ ਡਾਊਨ ਪੇਮੈਂਟ ਦਾ, ਬਾਕੀ ਲੋਨ ਹੋ ਜਾਊਗਾ।
ਬਾਕੀ ਹੋ ਜਾਊਗਾ।
ਅੱਗੇ ਖੜੀ ਹੈਗੀ X U V ਸੱਤ ਸੌ, ਦੱਸੋ।
ਹਾਂਜੀ, ਇਹ ਹੈਗੀ ਆ ਜੀ A X ਸੱਤ ਮਾਡਲ, ਆਟੋਮੈਟਿਕ ਡੀਜ਼ਲ।
ਠੀਕ ਹੈ।
ਹਾਂਜੀ, ਵਾਈਟ ਇੰਟੀਰੀਅਰ ਵਾਲੀ ਕਾਰ ਆ ਇਹ।
ਹੂੰ
ਬਾਈ ਮਾਡਲ ਆ, ਦੂਜੇ ਨਾਂ ਤੇ ਆ, ਸੱਠ ਹਜ਼ਾਰ ਕਿਲੋਮੀਟਰ ਚੱਲੀ ਆ ਇਹ ਵੀ।
ਠੀਕ ਹੈ ਜੀ।
ਹਾਂਜੀ।
ਸੱਠ ਹਜ਼ਾਰ ਚੱਲੀ ਆ, ਆਟੋਮੈਟਿਕ ਗੇਅਰ ਵਾਲੀ ਕਾਰ ਬਾਈ ਜੀ, ਕਰੋ ਚੈੱਕ।
ਹਾਂਜੀ।
ਫੀਚਰ ਸਾਰੀ ਨੇ, ਸੀਟ ਆਪਣੇ ਆਪ ਪਿੱਛੇ ਹੁੰਦੀ ਆ ਜਦੋਂ ਟਾਕੀ ਖੋਲਦੇ ਆ।
ਹਾਂਜੀ ਅਡੈਪਟਿਵ ਸੀਟ ਆ, ਜਦੋਂ ਤੁਸੀਂ ਤਾਕੀ ਖੋਲਣੀ, ਸੀਟ ਆਪੇ ਪਿੱਛੇ ਹੋ ਜਾਣੀ ਆ।
ਠੀਕ ਹੈ ਵੀਰੇ।
ਹਾਂਜੀ।
ਤੇ ਇਹ ਕਾਰ ਕਿੰਨੇ ਦੀ ਦਵਾਂਗੇ?
ਇਹ ਆਪਾਂ ਵੀਹ ਲੱਖ ਦੀ ਦੇ ਦਾਂਗੇ।
ਵੀਹ ਲੱਖ ਰੁਪਏ ਦੇ ਵਿੱਚੋਂ ਵੀ ਮਾਣ ਤਾਨ ਕਰਾ ਦਾਂਗੇ ਬਾਈ ਜੀ, ਜਦੋਂ ਤੁਸੀਂ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਉਂਗੇ।
ਜ਼ਰੂਰ ਹੋਊਗਾ ਮੌਕੇ ਤੇ। ਹਾਂਜੀ।
ਤੇ ਜਿਹੜਾ ਵੀਰ ਥਾਰ ਲੱਭ ਰਿਹਾ, ਥਾਰ ਇੱਕ ਨਹੀਂ, ਥਾਰ ਤਿੰਨੇ ਖੜੀਆਂ ਨੇ ਤੇ ਤਿੰਨਾਂ 'ਚ ਕਲਰ ਚੋਇਸ, ਕਾਲੀ ਵੀ ਮਿਲ ਜੂ, ਲਾਲ ਵੀ ਮਿਲ ਜੂ, ਚਿੱਟੀ ਵੀ ਮਿਲ ਜੂ।
ਹਾਂਜੀ। ਚਿੱਟੀ ਮਿਲ ਜੂ।
ਪਹਿਲਾਂ ਚਿੱਟੀ ਬਾਰੇ ਦੱਸ ਦਿਓ ਬਈ।
ਚਿੱਟੀ ਆ ਜੀ, ਦੇਖੋ, ਪਹਿਲਾਂ ਤਾਂ ਤੁਸੀਂ ਨੰਬਰ ਤੇ ਫੋਕਸ ਕਰੋ, ਤੇਤੀ ਤੇਤੀ ਨੰਬਰ ਆ।
ਹੂੰ। ਬਹੁਤ ਸੋਹਣਾ ਬਿਲਕੁਲ।
ਵੀ ਆਈ ਪੀ ਨੰਬਰ ਆ, ਆਟੋਮੈਟਿਕ ਫੋਰ ਬਾਈ ਫੋਰ ਆ ਗੱਡੀ।
ਹੂੰ
ਨਵੀਂ ਆ ਕਾਰ ਬਿਲਕੁਲ।
ਠੀਕ ਹੈ।
ਇਹ ਚੱਲੀ ਵੀ ਘੱਟ ਆ ਇਹ ਬਿਲਕੁਲ ਕਾਰ। ਤੁਸੀਂ ਅੰਦਰੋਂ ਪਹਿਲਾਂ ਇਹਦਾ ਇੰਟੀਰੀਅਰ ਚੈੱਕ ਕਰਾਓ ਕਾਰ ਦਾ।
ਮਾਡਲ ਦੋ ਹਜ਼ਾਰ ਤੇਈ?
ਮਾਡਲ ਇਹ ਹੈਗਾ ਹੈ ਜੀ ਤੇਈ, ਹਾਂਜੀ।
ਦੋ ਹਜ਼ਾਰ ਤੇਈ ਮਾਡਲ, ਆਟੋਮੈਟਿਕ ਫੋਰ ਬਾਈ ਫੋਰ ਡੀਜ਼ਲ ਦੀ ਥਾਰ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਦਿਖਾ ਬਈ।
ਤੇ ਚੱਲੀ ਕਿੰਨੀ ਕਿਹਾ?
ਚੱਲੀ ਹੈ ਵੀਹ ਹਜ਼ਾਰ ਚੱਲੀ ਹੈ ਜੀ।
ਵੀਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਤੇਤੀ ਤੇਤੀ ਪਿੰਨ ਨੰਬਰ ਨਾਲ ਹੀ ਦੇਣਾ।
ਹਾਂਜੀ, ਨਾਲ ਦਵਾਂਗੇ।
ਠੀਕ ਹੈ ਵੀਰੇ।
ਹਾਂਜੀ।
ਤੇ ਰੇਟ ਕੀ ਇਹਦਾ?
ਰੇਟ ਸੋਲਾਂ ਲੱਖ ਪੱਚੀ ਹਜ਼ਾਰ।
ਸੋਲਾਂ ਲੱਖ ਪੱਚੀ ਹਜ਼ਾਰ ਦੀ ਬਾਈ ਜੀ ਗੱਡੀ, ਮੌਕੇ ਤੇ ਮਾਨਤਾਨ ਵੀ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਅੱਗੇ ਆ ਗਈ ਲਾਲ ਰੰਗ ਦੇ ਵਿੱਚ, ਦੱਸਿਓ ਜੀ।
ਇਹ ਹੈਗੀ ਆ ਜੀ ਇੱਕੀ ਮਾਡਲ, ਚੰਡੀਗੜ੍ਹ ਦਾ ਨੰਬਰ ਆ ਇਹ।
ਹੂੰ
ਤੁਹਾਨੂੰ ਪਤਾ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਬਲੈਕ ਚ ਥਾਰਾਂ ਮਿਲਦੀਆਂ ਸੀ, ਸੋ ਇਹ ਉਦੋਂ ਉਹਨਾਂ ਨੇ ਬਲੈਕ ਚ ਲਈ ਸੀ, ਹੈਗੀ ਦੂਜੇ ਨਾਂ ਤੇ ਆ।
ਬਿਲਕੁਲ ਠੀਕ ਆ, ਮਤਲਬ ਉਦੋਂ ਮਿਲਦੀ ਹੈ ਦੂਜੇ ਨਾਲ ਹੋ ਗਈ ਸੀ।
ਹਾਂਜੀ, ਦੂਜੇ ਨਾਂ ਤੇ ਮਿਲਦੀਆਂ ਸੀ ਸਾਰੀਆਂ ਗੱਡੀਆਂ ਉਦੋਂ।
ਹਾਂ ਬਿਲਕੁਲ।
ਚੱਲੀ ਸੱਠ ਹਜ਼ਾਰ ਆ, ਅਸੈਸਰੀ ਨਾਲ ਲੱਗੀਆਂ, ਸਾਰੀਆਂ ਲਾਈਟਾਂ ਇਹਦੀਆਂ ਚੇਂਜ ਹੋਈਆਂ, ਬੰਪਰ ਰੂਬੀਕੌਨ ਵਾਲਾ ਲੱਗਾ ਆ।
ਹੂੰ ਹੂੰ ਬਿਲਕੁਲ, ਫੋਗ ਲੈਂਪ ਪ੍ਰੋਜੈਕਟਰ ਲੱਗੇ ਹੋਏ ਆ, ਸਾਈਡ ਬਿਡਿੰਗ ਲੱਗੀ ਹੋਈ ਆ, ਹਨਾ, ਕਾਫੀ ਕੁਝ ਸਮਾਨ ਲੱਗਾ ਹੈ।
ਹਾਂਜੀ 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 ਹਾਂਜੀ। ਇਸ ਸੀਟ ਕਵਰ ਵੀ ਚੇਂਜ ਹੋਏ ਹੋਏ ਇਹਦੇ ਅੰਦਰਲੇ ਸਾਰੇ।
ਠੀਕ ਹੈ ਵੀਰੇ।
ਹਾਂਜੀ,
ਲਓ ਜੀ, ਇੱਕੀ ਮਾਡਲ four by four automatic, ਕਰੋ ਜੀ ਚੈੱਕ।
automatic,
ਇਹ ਵੀ ਡੀਜ਼ਲ ਦੀ ਥਾਰ ਆ।
ਇਹ ਵੀ ਡੀਜ਼ਲ ਆ। ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਇਹ ਕਿੰਨੇ ਦੀ ਦੇ ਦਾਂਗੇ ਆਪਾਂ?
ਇਹ ਆਪਾਂ ਸਾਢੇ ਬਾਰਾਂ ਲੱਖ ਚ ਦੇ ਦਾਂਗੇ ਕਾਰ।
ਲਓ ਜੀ, ਸਾਢੇ ਬਾਰਾਂ ਲੱਖ ਦੇ ਵਿੱਚ ਤੁਹਾਨੂੰ ਇੱਕੀ ਮਾਡਲ four by four automatic Thar ਮਿਲ ਜੂ। ਇੱਧਰ ਖੜੀ ਆ ਬਲੈਕ ਕਲਰ ਦੇ ਵਿੱਚ, ਦੱਸਿਓ ਵੀਰੇ।
ਹਾਂਜੀ, ਇਹ ਹੈਗੀ ਆ ਜੀ ਬਾਈ ਮਾਡਲ, ਇਹ ਵੀ ਆਟੋਮੈਟਿਕ ਫੋਰ ਬਾਈ ਫੋਰ, ਇਹ ਵੀ ਬਿਲਕੁਲ ਗੱਡੀ ਘੱਟ ਚੱਲੀ ਆ ਡੀਜ਼ਲ ਦੇ ਵਿੱਚ, ਸਿਰਫ ਸੋਲਾਂ ਹਜ਼ਾਰ ਕਿਲੋਮੀਟਰ ਚੱਲੀ ਆ ਗੱਡੀ ਇਹ।
ਹੂੰ ਠੀਕ ਹੈ। ਸਿਰਫ, ਕੀ ਬਾਤ ਹੈ, ਦੋ ਹਜ਼ਾਰ ਬਾਈ ਮਾਡਲ, ਸੋਲਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ, ਫੋਰ ਬਾਈ ਫੋਰ ਆਟੋਮੈਟਿਕ।
ਹਾਂਜੀ ਹਾਂਜੀ ਹਾਂਜੀ। ਸੀਟ ਕਵਰ ਵੀ ਦੇਖੋ ਇਹਦੇ ਬਹੁਤ ਸੋਹਣੇ ਪਏ ਆ।
ਹੂੰ ਬਿਲਕੁਲ ਸਾਫ ਸੁਥਰੀ ਗੱਡੀ ਹੈ, ਬਿਲਕੁਲ ਨਵੀਂ।
ਹਾਂਜੀ, ਇੰਨੀ ਘੱਟ ਚੱਲੀ ਗੱਡੀ ਤਾਂ ਮਾਰਕੀਟ 'ਚ ਮਿਲਦੀ ਨਹੀਂ, ਸੋਲਾਂ ਹਜ਼ਾਰ ਤਾਂ ਕੁਝ ਵੀ ਨਹੀਂ ਹੁੰਦੀ।
ਤੇ ਵੀਰੇ ਹਾਂ ਬਿਲਕੁਲ ਬਾਈ, ਥਾਰਾਂ ਨੂੰ ਤਾਂ ਲੋਕ ਸਾਲ 'ਚ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਚਲਾ ਦਿੰਦੇ ਨੇ।
<laughs> ਹਾਂਜੀ, ਇਹ ਸੋਲਾਂ ਲੱਖ ਦੀ।
ਤੇ ਕਿੰਨੇ ਦੇ ਦਾਂਗੇ ਕਾਰ ਇਹ? ਲਓ ਜੀ, ਸੋਲਾਂ ਲੱਖ ਰੁਪਏ ਦੀ ਤੁਹਾਨੂੰ ਇਹ ਫੋਰ ਬਾਈ ਫੋਰ ਆਟੋਮੈਟਿਕ ਮਿਲ ਜੂ। ਇਹਦੇ ਵਾਸਤੇ ਤਿੰਨ ਸਾਢੇ ਤਿੰਨ ਲੱਖ ਡਾਊਨ ਪੇਮੈਂਟ।
ਹਾਂਜੀ, ਸਾਢੇ ਤਿੰਨ ਲੱਖ ਡਾਊਨ ਪੇਮੈਂਟ। ਹਾਂਜੀ ਹਾਂਜੀ।
ਲਓ ਜੀ, ਬਾਕੀ ਹੋ ਜੂਗਾ ਲੋਨ। ਲਓ ਜੀ, ਅੱਗੇ ਆ ਗਈ, ਤੁਸੀਂ ਗਾਣਿਆਂ 'ਚ ਸੁਣਦੇ ਹੋ ਐਲਸੀ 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 ਲਿਆ ਤੁਹਾਡੇ ਵਾਸਤੇ ਲੈਂਡ ਕਰੂਜ਼ਰ ਝੋਟਾ, ਦੱਸਿਓ ਵੀਰੇ।
ਇਹ ਜੀ ਚਿੱਟੇ ਰੰਗ ਦੇ ਵਿੱਚ ਦੋ ਹਜ਼ਾਰ ਅਠਾਰਾਂ ਮਾਡਲ ਲੈਂਡ ਕਰੂਜ਼ਰ, ਇਹ V X model ਨਹੀਂ ਹੈਗਾ ਜੋ ਮਾਰਕੀਟ 'ਚ ਮਿਲਦਾ, Z X model ਆ।
ਹੂੰ ਠੀਕ ਹੈ। ਹੂੰ
ਤੁਹਾਡੇ ਮੋਹਰੇ ਕਿੱਟ ਲੱਗੀ ਆ ਸਾਰੀ ਗੱਡੀ ਨੂੰ, ਸਾਰੀ ਗੱਡੀ P P F ਹੋਈ ਹੋ ਆ।
ਠੀਕ ਹੈ ਵੀਰੇ, ਓਕੇ, ਕੀ ਬਾਤ ਹੈ।
ਹਾਂਜੀ, ਫੁੱਲੀ P P F ਆ, ਦੂਜੇ ਨਾਂ ਤੇ ਆ ਗੱਡੀ।
ਹੂੰ ਠੀਕ ਹੈ।
ਗੱਡੀ ਚਮਕਦੀ ਆ, ਲਿਸ਼ਕਾਰੇ ਮਾਰਦੀ, ਤੁਸੀਂ ਦੇਖ ਲਓ।
ਹੂੰ ਵੀ ਅੱਠ, ਕੀ ਬਾਤ ਹੈ।
ਹਾਂਜੀ ਹਾਂਜੀ, ਵੀ ਅੱਠ ਡੀਜ਼ਲ ਇੰਜਨ।
ਲਓ ਜੀ, ਦੋ ਹਜ਼ਾਰ ਅਠਾਰਾਂ ਮਾਡਲ ਦੀ ਲੈਂਡ ਕਰੂਜ਼ਰ, ਤੇ ਅੰਦਰੋਂ ਚੈੱਕ ਕਰੋ, ਮੈਂ ਕਹਣਾ ਦੇਖ ਕੇ ਧਰਮ ਨਾਲ ਰੂਹ ਹੀ ਖੁਸ਼ ਹੁੰਦੀ ਆ, ਗੱਡੀ ਬਹੁਤ ਨਵੀਂ।
ਹਾਂਜੀ, <laughs> ਮੈਂ ਕਹਿੰਦਾ ਜੀ ਐਨੀ ਮਹਿੰਗੀ ਕਰੋੜਾਂ ਦੀ ਗੱਡੀ ਤੁਹਾਨੂੰ ਅੱਧ ਰੇਟ 'ਚ ਹੀ ਦੇ ਦਾਂਗੇ।
ਹਾਂ ਅੱਛਾ
ਨਵੀਂ ਸਾਢੇ ਤਿੰਨ ਚਾਰ ਕਰੋੜ ਦੀ ਆ ਗੱਡੀ, ਤੁਹਾਨੂੰ ਅੱਧ ਅੱਧ ਰੇਟ 'ਚ ਗੱਡੀ ਦੇ ਦਾਂਗੇ।
ਬਿਲਕੁਲ।
ਇਹ ਇਹ ਆਪਾਂ ਇੱਕ ਕਰੋੜ ਪੱਚੀ ਲੱਖ 'ਚ ਦੇ ਦਾਂਗੇ।
ਕਿੰਨੇ ਦੇ ਦਾਂਗੇ? ਇੱਕ ਕਰੋੜ ਪੱਚੀ ਲੱਖ ਦੀ।
ਹਾਂਜੀ
ਲਓ ਮਿੱਤਰੋ, ਜੇ ਕੋਈ ਵੀਰ ਲੈਂਡ ਕਰੂਜ਼ਰ ਲੱਭ ਰਿਹਾ, ਲੈਂਡ ਕਰੂਜ਼ਰ ਦੀ ਵੀਡੀਓ ਬਹੁਤ ਘੱਟ ਆਉਂਦੀ ਆ, ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰਕੇ ਬੁੱਕ ਕਰ ਸਕਦੇ ਹੋ।
ਹਾਂਜੀ
ਤੇ ਇਹਨਾਂ ਗੱਡੀਆਂ ਦੇ ਵਿੱਚ ਤੁਹਾਨੂੰ ਕੋਈ ਵੀ ਗੱਡੀ ਪਸੰਦ ਆਉਂਦੀ ਆ, ਬਾਈ ਉਹਨਾਂ ਦੇ ਨੰਬਰ ਚੱਲਦੇ ਨੇ ਸਕਰੀਨ ਤੇ, ਉਹਨਾਂ ਤੇ ਕਾਲ ਕਰਕੇ ਜ਼ੀਰੋ ਡਿਟੇਲ ਵੀ ਮਿਲ ਜੂਗੀ। ਤੇ ਬਾਕੀ ਜੇ ਤੁਸੀਂ ਸੌਦਾ ਕਰਨਾ ਤਾਂ ਤੁਹਾਨੂੰ ਇੱਥੇ ਆ ਕੇ ਬੈਠ ਕੇ ਟੇਬਲ ਦੀ ਡੀਲ ਹੋਣੀ ਆ, ਕਿਉਂਕਿ
ਹਾਂਜੀ। ਮੈਂ ਮੈਂ ਹੋਊਂਗਾ ਜਾਂ ਸਾਡੇ ਪਾਰਟਨਰ ਨੇ ਉਹ ਹੋਣਗੇ ਆਫਿਸ ਦੇ ਵਿੱਚ, ਸਾਡੇ ਦੋਨਾਂ ਦੇ ਸਕਰੀਨ ਤੇ ਨੰਬਰ ਆ, ਸਾਨੂੰ ਕਾਲ ਕਰਕੇ ਆਓ, ਵਿਜ਼ਿਟ ਕਰੋ।
ਜੀ
ਤੁਸੀਂ ਗੱਡੀ ਲੈਣੀ ਆ ਆਓ, ਨਹੀਂ ਲੈਣੀ ਚਾਹ ਪਾਣੀ ਜ਼ਰੂਰ ਪੀ ਕੇ ਜਾਓ।
ਬਿਲਕੁਲ।
ਹਾਂਜੀ
ਲਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਮਿੱਤਰੋ, ਤਾਂ ਜੋ ਤੁਹਾਡਾ ਇੱਥੇ ਆਇਆਂ ਦਾ ਵਧੀਆ ਮਾਣ ਤਾਣ ਕੀਤਾ ਜਾਵੇ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।